ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗ ਚੁੱਕੀਆਂ?
ਭਾਜੀ, ਮੇਰੇ ਹਿਸਾਬ ਨਾਲ 47 ਤੋਂ 50 ਲੱਗ ਚੁੱਕੀਆਂ ਹੈ। ਸਰ, ਪੁਨੀਤ ਵਡੇਰਾ।
ਤੇ ਕਿੱਦਾਂ ਅੱਗ ਲੱਗੀ, ਕਿੱਦਾਂ ਪਤਾ ਲੱਗਾ ਤੁਹਾਨੂੰ ਕਲੀਅਰ?
ਸਰ, ਅਸੀਂ ਤਾਂ ਘਰ ਸੁੱਤੇ ਪਏ ਸੀਗੇ ਜੀ, ਪਿੱਛੋਂ ਚੱਡਾ ਮੋਬਾਈਲ ਹਾਊਸ ਵਾਲਿਆਂ ਦੇ ਉਹਦਾ ਗਨਮੈਨ ਦਾ ਫੋਨ ਆਇਆ ਜੀ ਕਿ ਤੁਹਾਡੀ ਦੁਕਾਨ ਦੇ ਉੱਪਰ ਫਾਇਰ ਲੱਗੀ ਹੋਈ ਹੈ। ਮੈਂ ਤੇ ਮੇਰੇ ਭਾਈ ਵੱਲ ਰੋਹਿਤ ਜੀ, ਫੋਨ ਆਇਆ ਤੇ ਅਸੀਂ ਨਾਲ ਹੀ ਭੱਜੇ ਆਏ ਹਾਂ। ਉਨੀ ਦਰਮਿਆਨ ਪਹਿਲਾਂ ਹੀ ਫਾਇਰ ਬ੍ਰਿਗੇਡ ਦੀ ਗੱਡੀ ਆ ਚੁੱਕੀ ਸੀ, ਜਿਹੜੀ ਕੰਟਰੋਲ ਕਰਨਾ ਸ਼ੁਰੂ ਕਰਤਾ ਸੀ ਉਹਨਾਂ ਨੇ ਜੀ।
ਕੀ ਕੀ ਕਾਰਨ ਲੱਗਾ, ਕੀ ਕਾਰਨ ਲੱਗਾ?
ਪਰ ਉਹੀ ਦੱਸਦੇ ਪਏ ਆ, ਕੋਈ ਪਿੱਛੇ ਕੋਈ ਗਲੀ ਦੇ ਵਿੱਚ ਕੋਈ ਪਾਰਟੀ ਪੂਟੀ ਉਹਨਾਂ ਨੇ ਸੈਲੀਬ੍ਰੇਟ ਕੀਤੀ ਹੈ ਤੇ ਫਾਇਰ ਐਕਸਟਿੰਗੁਇਸ਼ਰ ਉਹਨਾਂ ਨੇ ਚਲਾਇਆ ਜੀ, ਪਟਾਕੇ ਪਟੂਕੇ ਚਲਾਏ ਆ, ਉਹਦੇ ਕਰਕੇ ਕਹਿੰਦੇ ਆ ਜੀ, ਜੋ ਕਹਿੰਦੇ ਆ ਪਿਛਲੇ ਪਾਸੇ ਕਹਿੰਦੇ ਪਏ।
ਉੱਪਰਲੇ ਹਿੱਸੇ ਕੀ ਸਮਾਨ ਸੀਗਾ? ਕਿਉਂਕਿ ਪਹਿਲੇ ਜਿਹੜੀ
ਸਰ, ਵਾਟਰ ਟੈਂਕਸ ਪਏ ਹੁੰਦੇ ਆ ਜੀ, ਵਾਟਰ ਟੈਂਕਸ ਪਏ ਹੁੰਦੇ ਆ, 1000 ਲੀਟਰ, 500 ਲੀਟਰ, 300 ਲੀਟਰ
ਅੱਛਾ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ?
ਅਸੀਂ ਸਟੋਰੇਜ।
ਕਿਉਂਕਿ ਉੱਪਰੋਂ ਲੈ ਕੇ ਥੱਲੇ ਤੱਕ ਅੱਗ ਜਿਹੜੀ ਫੈਲ ਚੁੱਕੀ ਹੈ।
ਸਰ, ਚਾਰ ਮੰਜ਼ਿਲਾਂ ਚਾਰੋਂ ਹੀ ਫੂਕੀਆਂ ਗਈਆਂ ਇਸ ਟਾਈਮ ਤਾਂ ਜੀ। ਅੰਦਰ PVC ਵੀ ਹੈ, ਸੈਨੀਟਰੀ ਵੀ ਹੈ, PVC fitting ਵੀ ਹੈ ਜੀ। ਹਾਲੇ ਅੰਦਾਜ਼ਾ ਕੋਈ ਵੀ ਨਹੀਂ ਸਰ।
ਸਰ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਨੌਜਵਾਨ ਆਪਣੀਆਂ ਪਾਰਟੀਆਂ, ਪਟਾਕੇ ਸੜਕਾਂ 'ਤੇ ਚਲਾਉਂਦੇ ਆ, ਦੁਕਾਨਦਾਰਾਂ ਨੂੰ ਨੁਕਸਾਨ ਹੁੰਦਾ ਹੈ ਇਸ
ਵੈਰੀ ਬੈਡ ਭਾਜੀ, ਵੈਰੀ ਬੈਡ। ਕਿਸੇ ਦਾ ਤਮਾਸ਼ਾ ਲਾ ਕੇ ਕੀ ਫਾਇਦਾ ਭਾਜੀ?
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗ ਚੁੱਕੀਆਂ ਨੇ?
ਭਾਜੀ, ਮੇਰੇ ਹਿਸਾਬ ਨਾਲ 47 ਤੋਂ 50 ਲੱਗ ਚੁੱਕੀਆਂ ਹੈ। ਭਾਜੀ, ਤੁਸੀਂ ਇਹ ਦੇਖੋ, ਇੱਥੇ ਇਹ ਦੁਕਾਨ ਨੂੰ ਪਿੱਛੇ 25 ਤੋਂ 30 ਸਾਲ ਹੋ ਗਏ ਆ। ਇੱਦਾਂ ਹੀ ਹਰ ਦੀਵਾਲੀ, ਹਰ ਤਿਉਹਾਰ ਇੱਥੇ ਹੀ ਹੁੰਦਾ ਜੀ। ਕਦੀ ਅੱਜ ਤੱਕ ਕਦੀ ਇੱਦਾਂ ਦਾ ਇੰਸੀਡੈਂਸ ਨਹੀਂ ਹੋਇਆ ਭਾਜੀ, ਕਦੀ ਇੱਦਾਂ ਦਾ ਇੰਸੀਡੈਂਸ ਨਹੀਂ ਹੋਇਆ।
ਹੁਣ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਏਗੀ ਪੁਲਿਸ ਨੂੰ ਜਿਹੜੇ ਜਿਹੜੇ ਪਤਾ ਲੱਗਾ
ਹਾਂਜੀ ਸਰ, ਬਿਲਕੁਲ ਕੰਪਲੀਟ। ਅਸੀਂ ਆਪਣੇ ਹਲਕੇ ਦੇ ਦਿਨੇਸ਼ ਢੱਲ ਭਾਜੀ ਨੂੰ ਕੀਤਾ, ਉਸੇ ਟਾਈਮ ਰਾਤ ਵੇਲੇ ਆਏ ਆ ਭਾਜੀ, ਤੇ ਬਸ ਸਾਰਿਆਂ ਦਾ ਸਾਥ ਹੈਗਾ ਭਾਜੀ। ਹੁਣ ਜੋ ਕੀ ਕਰ ਸਕਦੇ ਭਾਜੀ।
ਸੈਂਟਰੀ ਦੀ ਦੁਕਾਨ ਆ ਸਾਡਾ, ਮੇਰਾ ਨਾਈਟ ਡੋਮੀਨੇਸ਼ਨ ਸੀਗਾ। ਕੰਟਰੋਲ ਤੋਂ ਮੈਨੂੰ ਫੋਨ ਆਇਆ ਵੀ ਇੱਦਾਂ ਅੱਗ ਲੱਗੀ ਭਗਤ ਸਿੰਘ ਕਲੋਨੀ ਦੇ ਲਾਗੇ, ਭਗਤ ਸਿੰਘ ਚੌਂਕ ਦੇ ਲਾਗੇ।
ਜੀ।
ਤੇ ਮੈਂ ਆਇਆ ਤੁਰੰਤ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾਈਆਂ। ਕਾਫੀ ਅੱਗ ਤੇ ਪਹਿਲਾਂ ਨਾਲੋਂ ਕੰਟਰੋਲ ਆ। ਜਦੋਂ ਪਹਿਲਾਂ ਆਏ ਅੱਗ ਬਹੁਤ ਜ਼ਿਆਦਾ ਸੀਗੀ ਤੇ ਹੁਣ ਕਾਫੀ ਕੰਟਰੋਲ ਆ।
ਕਾਰਨਾਂ ਦਾ ਪਤਾ ਲੱਗਾ ਸਰ, ਕੀ ਇਹ ਕਾਰਨ?
ਕਾਰਨ ਦਾ ਫਿਲਹਾਲ ਕੋਈ ਜ਼ਿਆਦਾ ਤਾਂ ਨਹੀਂ, ਲੇਕਿਨ ਥੋੜ੍ਹਾ ਜਿਹਾ ਪਤਾ ਲੱਗਿਆ ਲੋਕਾਂ ਨੂੰ ਵੀ ਕੋਈ ਇੱਦਾਂ ਦਾ ਧਮਾਕਾ ਜਿਹਾ ਹੋਇਆ, ਜਿੱਦਾਂ ਕੋਈ ਪਟਾਕੇ ਪਟੂਕੇ ਦੀ ਆਵਾਜ਼ ਆਈ ਆ, ਉਹ ਤੋਂ ਬਾਅਦ ਅੱਗ ਲੱਗੀ ਆ। ਹੁਣ ਇਹ ਨਹੀਂ ਨਹੀਂ ਫਿਲਹਾਲ ਤੇ ਹਜੇ ਉਹ ਆਪਣੇ ਕੰਮ 'ਚ ਬਿਜੀ, ਉਹਨਾਂ ਨੂੰ ਆਪਣਾ, ਅਸੀਂ ਆਪਣੇ ਅੱਗ ਬੁਝਾਉਣ ਤੇ ਸਿਰਫ ਧਿਆਨ।
ਦੁਕਾਨ ਮਾਲਕ ਨਾਲ ਗੱਲ ਹੋਈ ਹੈ? ਅੱਛਾ। ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਕੁ ਟੀਮਾਂ ਜਿਹੜੀਆਂ ਲੱਗ ਚੁੱਕੀਆਂ ਹੋਣਗੀਆਂ?
ਮੇਰਾ ਖਿਆਲ ਫਾਇਰ ਬ੍ਰਿਗੇਡ ਦੀਆਂ ਤੇ ਗੱਡੀਆਂ ਕਾਫੀ, ਮੇਰੇ ਖਿਆਲ 10-12 ਤੇ ਮੇਰੇ ਧਿਆਨ 'ਚ ਵੀ ਹੋ ਗਈਆਂ ਹੁਣ ਤੱਕ।
ਸਰ, ਪਤਾ ਲੱਗਾ ਜੀ ਜਿਹੜੇ ਹਲਕਾ ਇੰਚਾਰਜ ਦੇ ਨੌਰਥ ਦੇ, ਉਹਨਾਂ ਦਿਨੇਸ਼ ਢਾਲ ਜੀ, ਉਹਨਾਂ ਨਾਲ ਗੱਲਬਾਤ ਕੀਤੀ ਕਿ 10 ਮੁੰਡੇ ਜਿਹੜੇ ਨੌਜਵਾਨ ਜਿਹੜੇ ਬਰਥਡੇ ਸੈਲੀਬ੍ਰੇਟ ਕਰ ਰਹੇ ਸੀ, ਉਹਦੇ ਪਟਾਕੇ ਚਲਾਏ, ਉਹਦੇ ਕਰਕੇ ਹਾਦਸਾ ਵਾਪਰਿਆ।
ਨਹੀਂ, ਇੱਦਾਂ ਦੀ ਕੋਈ ਗੱਲ ਮੇਰੇ ਧਿਆਨ 'ਚ ਨਹੀਂ ਆਈ। ਜੇ ਕੋਈ ਆਈ ਤੇ ਜਿਹੜੇ ਕੋਈ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗ ਚੁੱਕੀਆਂ ਨੇ?
ਭਾਜੀ, ਮੇਰੇ ਹਿਸਾਬ ਨਾਲ 47 ਤੋਂ 50 ਲੱਗ ਚੁੱਕੀਆਂ ਹੈ।